ਕੀ ਨਹੀਂ ਨਹੀਂ।
ਉਹ ਭਰਾਵਾ, ਬੱਕਰਾ ਥੋੜੀ ਆ, ਕਿਉਂ ਹੁਣ ਆਪਣਾ ਕਰਦਾ?
ਚੱਲ ਗੱਲ ਫਿਰ ਲਿਖਾਈ।
ਨਹੀਂ, ਨਹੀਂ, ਨਹੀਂ।
ਖੜ ਜਾ ਫਿਰ।
ਉਹ ਨਹੀਂ ਲੈਣੀ।
ਲਿਖਾਈ ਆਪੋ ਆਪਣੀ ਕਰ ਲੈਣੀ ਭੈਣ। ਲਿਖਾਈ ਆਪੋ ਆਪਣੀ 6500 ਦੀ ਹੋਊਗੀ। ਲਿਖ ਯਾਰ। ਉਹ ਯਾਰ ਲਿਖ ਲਾ ਕੀ ਹੈ।
ਨਹੀਂ ਚੱਲਦੀ।
ਓਏ ਲੈ, ਆ ਲੈ ਫੜ।
ਕੁਛ ਕਹੀਦਾ ਨਹੀਂ ਹੁੰਦਾ।
ਲੈ ਕਰ ਲਿਖ।
ਨਹੀਂ ਵੀਰੇ।
ਉਹ ਯਾਰ ਕੁਛ ਨਹੀਂ ਹੁੰਦਾ, ਨਹੀਂ।
ਕਹੀ ਆ ਉਹ ਕਰੂ ਵੀ ਆਪੋ
ਉਹ ਯਾਰ ਕੁਛ ਨਹੀਂ ਹੁੰਦਾ, 100 ਨਾ ਕੀ ਹੁੰਦਾ, ਐਵੇਂ ਮਾਰੀ ਜਾਣਾ, ਬਟਕਾ ਜਿਹਾ ਪਾ ਲਾ ਪੈਸੇ ਦੇ।
ਨਹੀਂ, ਪੈਸੇ ਹੈ ਨਹੀਂ ਮੇਰੇ।
ਚੱਲ ਕੋਈ ਨੀ, ਕਰਾ ਦੂਗਾ, ਲਿਆ ਦੇ।
ਲਿਖਾਈ
ਪੈਸੇ ਤੇ ਦੇਊਗਾ, ਤੂੰ ਆਪਦੀ ਕਰਾ ਦੇ।
ਲਿਖਾਈ ਤੇਰੀ ਆ।
ਉਹ ਯਾਰ ਕਰਾਊਗਾ ਆਪੋ ਆਪ। ਉਹ ਯਾਰ ਆਪੋ।
ਓ ਯਾਰ 100 ਪਿੱਛੇ ਕਿਉਂ ਕਰਦੇ ਨੇ?
ਨਹੀਂ ਆ ਭਰਾਵਾ, ਘਾਟੂ ਜਾ ਗਈ, ਉਹ ਕਿਹੜਾ ਮੈਂ।
ਐਵੇਂ ਹੀ ਮਰੀ ਜਾਂਦੇ ਭੈਣ, ਜਿਵੇਂ ਕਰਿਆ। ਖੋਲ ਰੱਸਾ, ਸੱਟ ਉਧਰ ਝਾਪਿਆਂ ਚ।
ਖੋਲ ਦੇ ਰੱਸਾ।
ਰੱਸਾ ਖੋਲ ਲਿਆ ਤੂੰ।
ਸਾਡੇ ਰੀਖੀ।
ਲੈ ਵੀ ਸੁੱਖ ਭਲਾਈਆਂ ਵਾਲੇ ਨੂੰ ਦਵਾਤੀ ਆ। ਚੱਕ।
ਆ ਸਾਈ ਆਈ ਤੇਰੇ ਕੋਲੇ ਤੇ ਪੈਸੇ।
ਐਨੂੰ ਕਰੀ ਓਏ ਫਲੈਸ਼। ਤੇ ਵੀ ਆਹ ਪੱਠ ਦਾ ਵੀ ਸੌਦਾ ਹੋ ਗਿਆ। ਤੇ ਦਲਜੀਤ, ਕਿਵੇਂ ਕਰਾਈ ਸੀ ਇਹ ਬਾਈ?
ਆਪੋ ਆਪਣੀ।
ਲਿਖਾਈ ਆਪ। ਠੀਕ ਆ। ਕਿਹੜਾ ਪਿੰਡ ਸੀ ਬਾਈ ਆਪਣਾ? ਕੁੱਕਰੀਆਂ।
ਆਇਆ ਬਾਈ ਕਨੀ ਨਾਲ।
ਕਿੰਨੇ ਜਾਨਵਰ ਲੈ ਕੇ ਆਏ ਸੀ ਬਾਈ? ਕਿੰਨੇ ਟਾਈਮ 'ਚ ਵਿਕ ਗਏ? 5 ਮਿੰਟਾਂ 'ਚ। ਠੀਕ ਆ। ਲੈ ਬਾਈ ਕੁੱਕਰੀਆਂ ਤੋਂ ਆਏ ਸੀ, ਕਹਿੰਦਾ ਬਾਈ ਤਿੰਨ ਜਾਨਵਰ ਲੈ ਗਏ ਸੀ ਤੇ 5 ਮਿੰਟਾਂ 'ਚ ਵੇਚਤੇ ਆ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਵਧਾਈਆਂ ਬੱਕਰਾ ਮੰਡੀ ਦੋਸਤੋ। ਹਰ ਸ਼ੁੱਕਰਵਾਰ ਬੱਕਰਾ ਮੰਡੀ ਲੱਗਦੀ ਆ। ਬਹੁਤ ਚੰਗੇ ਜਾਨਵਰ ਆਉਂਦੇ ਦੋਸਤੋ ਤੇ ਬਹੁਤ ਚੰਗੇ ਸੌਦੇ ਹੁੰਦੇ ਆ। ਤੁਸੀਂ ਦੇਖ ਸਕਦੇ ਹੋ।
ਦੱਸ, ਤੁਸੀਂ ਦੱਸ ਦਿਓ। ਆ ਲੈ ਜਾਓ, ਪੈਸੇ ਨਾ ਦਿਓ, ਕੋਈ ਚੱਕਰ ਨਹੀਂ। ਕਿਉਂ ਕਾਲੇ?
ਹੈਂ? ਲੈ ਜਾਓ, ਲੈ ਜਾਓ, ਸਹੀ ਆ, ਸਹੀ ਆ ਬਾਈ। ਲੈ ਵੀ ਆਉਂਦਾ ਹੀ ਖਾਨ ਕਹਿੰਦਾ ਮੈਨੂੰ ਦੇ ਦਿਓ ਬੱਕਰੇ। ਹਾਏ ਸੁੱਖ ਨੇ ਖਰੀਦੇ ਹੀ ਆ, ਮਿੰਟ ਨੂੰ ਇੱਕ ਹੀ ਹੋਇਆ। ਕਪਤਾਨ ਵਰਗੇ ਵੀ, ਸੰਜੂ ਵਰਗੇ ਪਹੁੰਚੇ ਆ ਬਾਈ। ਸੁੱਖਾ ਧੂੜਕੋਟ। ਹੋਰ ਠੀਕ ਆ, ਵਧੀਆ ਸੌਦੇ ਹੋਈ ਜਾਂਦੇ ਬਾਈ।
ਮੈਂ ਵੀਡੀਓ ਬਹੁਤ ਵੇਖਣਾ ਹੁੰਦਾ ਆਪਣੇ।